ਵਿਸ਼ਾ ਵਾਤਾਵਰਣ ਦੇਖ ਰਹੇ ਸਾਰੇ ਹੀ ਦਰਸ਼ਕਾ ਦਾ ਸਵਾਗਤ ਹੈ ਮਹਕਮਲप्रीत ਕੋਲ ਦੇਸ਼ ਭਰ ਦੇ ਵਿੱਚ ਜਿੱਥੇ ਮੌਨਸੂਨ ਦਾ ਸੀਜ਼ਨ ਚੱਲ ਰਿਹਾ ਹੈ ਤਾਂ ਉੱਥੇ ਇੱਕ ਪਾਸੇ ਚੌਣਮਾਲ ਦਾ ਨੁਕਸਾਨ ਵੀ ਹੋ ਰਿਹਾ ਹੈ ਪਰ ਦੂਜੇ ਪਾਸੇ ਮਹਿੰਗਾਈ ਵੀ ਬਹੁਤ ਜ਼ਿਆਦਾ ਵੱਧ ਚੁੱਕੀ ਹੈ ਤੇ ਆਮ ਲੋਕਾਂ ਦੀ ਜੇਬ ਤੇ ਇਸ ਦਾ ਕਾਫੀ ਜ਼ਿਆਦਾ ਅਸਰ ਪੈ ਰਿਹਾ ਹੈ ਜੇਕਰ ਗੱਲ ਕਰੀਏ ਸਬਜ਼ੀਆਂ ਦੀ ਜਿਸ ਦੇ ਨਾਲ ਖਾਣਾ ਬਣਦਾ ਹੈ ਤਾਂ ਉਸ ਦੇ ਉੱਤੇ ਸਭ ਤੋਂ ਵੱਧ ਜਿਹੜਾ ਕਿ ਬਾਇਰਸ਼ਟਾ ਪ੍ਰਭਾਵ ਆ ਉਹ ਕਿਵੇਂ ਅਸੀਂ ਤੁਹਾਨੂੰ ਵਿਸਥਾਰ ਦੇ ਨਾਲ ਦੱਸਦੇ ਹਾਂ ਬਰਸ਼ ਕਾਰਨ ਟ੍ਰਾਂਸਪੋਰਟੇਸ਼ਨ ਨ ਕਾਫੀ ਜ਼ਿਆਦਾ ਪ੍ਰਭਾਵਿਤ ਹੋਇਆ ਹੈ ਜਿਸ ਦੇ ਨਾਲ ਸਬਜ਼ੀਆਂ ਦੀ ਜਿਹੜੀ ਕਿ ਸੇਵਾ ਕਹਿ ਸਕਦੇ ਨੇ ਕਿ ਵਿਕਰੀ ਘੱਟ ਹੋ ਗਈ ਹੈ ਤੇ ਇਹ ਕਾਰਨ ਹੈ ਕਿ ਸਬਜ਼ੀਆਂ ਦੇ ਦਾਮ ਅਸਮਾਨ ਨੂੰ ਜਿਹੜੇ ਕਿ ਛੂ ਰਹੇ ਨੇ ਬਰਸਾਤ ਦੇ ਕਾਰਨ ਟ੍ਰਾਂਸਪੋਰਟੇਸ਼ਨ ਤੇ ਜਿੱਥੇ ਇਸ ਦਾ ਸਿੱਧਾ ਅਸਰ ਪਿਆ ਤਾਂ ਉੱਥੇ ਸਬਜ਼ੀਆਂ ਦੀ ਸਪਲਾਈ ਜਿਹੜੀ ਕਿ ਘੱਟ ਹੋ ਚੁੱਕੀ ਹੈ ਤੇ ਇਹ ਹੀ ਸਭ ਤੋਂ ਵੱਡਾ ਇੱਕ ਕਾਰਨ ਕਹਿ ਸਕਦੇ ਹਾਂ ਕਿ ਜਿਸ ਕਾਰਨ ਸਬਜ਼ੀਆਂ ਦੇ ਰੇਟ ਜਿਹੜੇ ਕਿ ਅਸਮਾਨ ਨੂੰ ਛੂ ਰਹੇ ਨੇ हिमाचल प्रदेश उत्तर प्रदेश कश्मीर पंजाब महाराष्ट्र ਅਤੇ ਉੱਤਰਾਖੰਡ ਵਰਗੇ ਰਾਜਾਂ ਦੇ ਵਿੱਚ ਭਾਰੀ ਬਾਰਿਸ਼ ਤੋਂ ਬਾਅਦ ਫਸਲਾਂ ਪ੍ਰਕਾਪੀ ਖਰਾਬ ਹੋ ਚੁੱਕੀਆਂ ਨੇ ਤੇ ਸਬਜ਼ੀਆਂ ਦਾ ਨੁਕਸਾਨ ਸਭ ਤੋਂ ਜ਼ਿਆਦਾ ਹੋਇਆ ਖੇਤਾਂ ਵਿੱਚ ਸਬਜ਼ੀਆਂ ਸੜ ਚੁੱਕੀਆਂ ਨੇ ਤੇ ਜੇਕਰ ਗੱਲ ਕਰੀਏ ਐਟਰਾਸਿਟੀ ਚੰਡੀਗੜ੍ਹ ਦੀ ਤਾਂ ਮੰਡੀਆਂ ਦੇ ਵਿੱਚ ਸਬਜ਼ੀਆਂ ਦੀ ਆਵਕ ਘੱਟ ਚੁੱਕੀ ਐ ਸਪਲਾਈ ਘੱਟ ਚੁੱਕੀ ਐ ਤੇ ਮੰਡੀਆਂ ਦੇ ਵਿੱਚ ਸਪਲਾਈ ਘੱਟ ਹੋਣ ਤੋਂ ਸਬਜ਼ੀਆਂ ਦੀ ਕੀਮਤ ਇੱਕ ਹਫ਼ਤੇ ਦੇ ਵਿੱਚ ਹੀ ਦੁੱਗਣੀ ਵੱਧ ਚੁੱਕੀ ਐ ਟਮਾਟਰ ਜਿੱਥੇ ਆਮ ਮਿਲਦੇ ਸੀ ਤਾਂ ਉਹ ਵੀ ਹੁਣ 40 ਤੋਂ 50 ਰੁਪਏ ਕਿਲੋ ਜਿਹੜੇ ਕੀ ਹੋ ਚੁੱਕੇ ਨੇ ਤੇ ਆਮ ਜੰਦਾ ਦੀ ਪੌਕੇਟ ਤੇ ਇਸ ਦਾ ਸਿੱਧਾ ਅਸਰ ਹੋ ਰਿਹਾ ਹੈ ਤੇ ਜਿਹੜੀ ਸਬਜ਼ੀਆਂ ਆਮ ਰੁਟੀਨ ਦੇ ਵਿੱਚ ਲੋਕ ਖਾਂਦੇ ਨੇ ਹਰੀ ਸਬਜ਼ੀਆਂ ਦੇ ਜੇਕਰ ਗੱਲ ਕਰੀਏ ਤਾਂ ਉਹ ਵੀ ਇਸ ਸਮੇਂ ਆਸਮਾਨ ਨੂੰ ਰੇਟ ਉਸ ਦੇ ਛੂ ਰਹੇ ਨੇ ਤਾਂ ਆਮ ਜਨਤਾ ਕਾਫੀ ਪਰੇਸ਼ਾਨ ਹੈ ਤਾਂ ਵਨ ਟੂ ਵਨ ਜਿਹੜਾ ਕੀਤਾ ਗਿਆ ਹੈ ਉਹਨਾਂ ਦੀ ਵੀ رائے ਜੁੜੀ ਕਿ ਜਾਣੇਗੀ ਕਿ ਆਖਿਰਕਾਰ ਉਹਨਾਂ ਦੀ ਜੇਬ ਤੇ ਕਿਵੇਂ ਇਸ ਦਾ ਅਸਰ ਪਿਆ ਉਹ ਕਿਦਾਂ ਖਰਚਾ ਕੱਢ ਰਹੇ ਨੇ ਤਾਂ ਦੁਕਾਨਦਾਰਾਂ ਦੇ ਵੱਲੋਂ ਵੀ ਜਿਹੜੇ ਸਬਜ਼ੀ ਮੰਡੀ ਦੇ ਵਿੱਚ ਦੁਕਾਨਾਂ ਨੇ ਜਿੰਨਾਂ ਦੀਆਂ ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ ਕਿ ਉਹ ਕਿੰਝ ਜਿਹੜਾ ਕੀ ਡਿਮਾਂਡ ਸਪਲਾਈ ਉਸ ਨੂੰ ਮੈਨੇਜ ਕਰ ਰਹੇ ਨੇ ਤੇ ਆਓ ਉਹ ਵੀ ਸੁਣਦੇ ਹਾਂ ਜਿੱਥੇ 10 ਦਿਨ ਪਹਿਲਾਂ 30 ਤੋਂ 40 ਰੁਪਏ ਦੇ ਵਿਚਕਾਰ ਵਿਕਣ ਵਾਲੀ ਅਰਬੀ ਹੁਣ 80 ਰੁਪਏ ਕਿਲੋ ਹੋ ਚੁੱਕੀ ਹੈ ਤੇ ਫਲੀਆਂ ਜੋ ਕਿ ਪਹਿਲਾਂ 40 ਰੁਪਏ ਵਿਕਦੀ ਸੀ ਉਹ ਵੀ ਹੁਣ 100 ਰੁਪਏ ਤੱਕ ਜਿਹੜੇ ਕਿ ਪਹੁੰਚ ਚੁੱਕੀ ਹੈ ਤਾਂ ਚੰਡੀਗੜ੍ਹ ਦਿੱਲੀ ਐਂਡ NCR ਪੰਜਾਬ ਹਰ ਕਿਤੇ ਇਸ ਦਾ ਜਿਹੜਾ ਕਿ ਅਸਰ ਵੇਖਣ ਨੂੰ ਮਿਲ ਰਿਹਾ ਦੁਕਾਨਦਾਰਾਂ ਦੇ ਬਿਆਨ ਵੀ ਸਾਹਮਣੇ ਆਏ ਨੇ ਉਹ ਵੀ ਕਾਫੀ ਜ਼ਿਆਦਾ ਜਿਹੜੇ ਕਿ ਇਸ ਤੋਂ ਪਰੇਸ਼ਾਨ ਨੇ ਕਿਉਂਕਿ ਲੋਕ ਫਿਰ ਘੱਟ ਖਰੀਦ ਰਹੇ ਨੇ ਜਿੱਥੇ ਪਹਿਲਾਂ 2 ਤੋ 3 ਕਿਲੋ ਤੱਕ ਟਮਾਟਰ ਖਰੀਦਦੇ ਸਨ ਤਾਂ ਹੁਣ ਸਿਰਫ ਅੱਧਾ ਤੋਂ 1 ਕਿਲੋ ਉਹ ਖਰੀਦ ਰਹੇ ਨੇ ਤੇ ਲੋਕਾਂ ਦੀ رائے ਵੀ ਜਿਹੜੀ ਕਿ ਸਾਹਮਣੇ ਆਈ ਹੈ ਉਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਇਸ ਬਰਸਾਤ ਨੇ ਕਾਫੀ ਵੱਡਾ ਨੁਕਸਾਨ ਹਰ ਵਰਗ ਦੇ ਵਿੱਚ ਜੜਾ ਕੀ ਕੀਤਾ ਹੈ